ਇਹ ਸਾਡੀ ਛਿੰਝ ਹੈਗੀ ਹੈ, ਬਹੁਤ ਪੁਰਾਣੀ ਹੈ, ਬਜ਼ੁਰਗਾਂ ਦੀ ਰੀਤ ਹੈ ਅਤੇ ਪਹਿਲਾਂ ਦੇ ਕਰਾਉਂਦੇ ਆਏ ਹੈ ਅਤੇ ਹੁਣ ਜਿਹੜੇ ਬੱਚੇ ਸਾਡੇ ਬਾਹਰ ਗਏ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਜ਼ਿਆਦਾ ਤਰੱਕੀ ਹੋ ਗਈ ਅਤੇ ਜਿੰਨੇ ਵੀ ਹੋਰ ਬੱਚੇ ਇੱਥੇ ਸਾਡੇ ਹੈਗੇ ਹੈ, ਉਹ ਗਾਹਾਂ ਨੂੰ ਇਹ ਸਿੱਖਿਆ ਲੈਣ ਅਤੇ ਨਸ਼ੇ ਛੱਡ ਕੇ ਅਤੇ ਇੱਦਾਂ ਆਉਣ, ਆਪਣੀਆਂ ਮਿਹਨਤਾਂ ਕਰਨ ਅਤੇ ਮੋਟਰਸਾਈਕਲ ਜਾਂ ਕੁਛ ਮੁੰਦਰੀਆਂ, ਕੁਛ ਵੀ ਵਧੀਆ ਭਲਵਾਨ ਵੀ ਹੈ ਜਿਹੜੇ ਉਹ ਬਚ ਸਕਣ।
ਸਾਡੇ ਪਿੰਡ ਦਾ ਜਿਹੜਾ ਛਿੰਝ ਮੇਲਾ ਹੈ ਜੀ, ਇਹ ਹਰ ਸਾਲ ਕਰਾਇਆ ਜਾਂਦਾ। ਇੱਥੇ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ। ਜਿਸ ਤਰ੍ਹਾਂ ਇਸ ਸਾਲ ਵੀ ਮਨਿੰਦਰ ਸਿੰਘ ਮਨੂ ਵੱਲੋਂ ਚਾਰ ਮੋਟਰਸਾਈਕਲ, ਸਨ of Gurpal Singh, America ਵਿੱਚ ਰਹਿੰਦੇ ਆ, ਹਰ ਸਾਲ ਉਹਨਾਂ ਵੱਲੋਂ ਮੋਟਰਸਾਈਕਲ ਦਿੱਤੇ ਜਾਂਦੇ, ਝੋਟੀਆਂ ਦਿੱਤੀਆਂ ਜਾਂਦੀਆਂ, ਕੜੇ ਦਿੱਤੇ ਜਾਂਦੇ ਆ, ਮੁੰਦੀਆਂ ਦਿੱਤੀਆਂ ਜਾਂਦੀਆਂ, ਬਹੁਤ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ। ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ, ਸਾਡੇ ਪਿੰਡ ਰੋੜਮਜਾਰੇ ਦੇ ਛਿੰਝ ਨੂੰ ਹਰ ਸਾਲ ਹੁੰਮ ਹੁਮਾ ਕੇ ਆ ਕੇ ਦੇਖੋ ਜੀ, ਰੌਣਕਾਂ ਨੂੰ ਵਧਾਓ। ਨਾਮੀ ਛਿੰਝ ਆ, ਸੌ ਦੋ ਸੌ ਸਾਲ ਪੁਰਾਣੀ ਚੱਲਦੀ ਹੈ। ਸਾਨੂੰ ਤਾਂ ਪਤਾ ਨਹੀਂ, ਸਾਡੇ ਬਜ਼ੁਰਗਾਂ ਨੂੰ ਪਤਾ ਹੋਊਗਾ।
ਬਜ਼ੁਰਗਾਂ ਦੇ ਆਈ ਅਸੀਂ
ਜਦੋਂ ਇੱਕ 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 ਰੁਪਈਆ ਢਾਲ ਹੁੰਦੀ ਸੀ, ਇੱਕ ਇੱਕ ਚੌਨੀ ਢਾਲ ਹੁੰਦੀ ਸੀ, ਜਦ ਦੀ ਇਹ ਛਿੰਝ ਚੱਲੀ ਜਾਂਦੀ ਆ। ਬਹੁਤ ਮਸ਼ਹੂਰ ਛਿੰਝ ਹੈ ਜੀ। ਸੋ ਬੇਨਤੀ ਕਰਦੇ ਇਲਾਕਾ ਨਿਵਾਸੀਆਂ ਨੂੰ, ਅਗਲੇ ਸਾਲ ਵੀ ਇਸੇ ਤਰ੍ਹਾਂ ਵੱਡੇ ਵੱਡੇ ਇਨਾਮ ਦਿੱਤੇ ਜਾਣਗੇ। ਸਾਰੇ ਅਗਲੇ ਸਾਲ ਵੀ ਹੁੰਮ ਹੁਮਾ ਕੇ ਆਓ ਜੀ। ਅਸੀਂ ਬਹੁਤ ਧੰਨਵਾਦੀ ਹਾਂ। ਸਾਡੇ ਗੁਰਪਾਲ ਸਿੰਘ ਜੀ ਮੇਰੇ ਛੋਟੇ ਭਰਾ ਆ, ਤਿੰਨ ਚਾਰ ਮੋਟਰਸਾਈਕਲ ਹਰ ਸਾਲ ਇਹ ਦੇਈ ਜਾਂਦੇ ਆ। ਬਹੁਤ ਧੰਨਵਾਦੀ ਆ ਜੀ ਇਹਨਾਂ ਭਰਾਵਾਂ ਦੇ ਆਸਰੇ, ਐਨ ਆਰ I ਵੀਰਾਂ ਦੇ ਆਸਰੇ ਸਾਡੇ ਪਿੰਡ ਦਾ ਜਿਹੜਾ ਛਿੰਝ ਮੇਲਾ ਇਸ ਵੇਲੇ ਬਹੁਤ ਟੌਪ 'ਤੇ ਜਾ ਚੁੱਕਾ ਜੀ। ਸੋ ਅਸੀਂ ਬਹੁਤ ਇਲਾਕਾ ਦੇ ਅਤੇ ਫਸਟ ਪੇ ਵਾਲਿਆਂ ਦੇ ਬਹੁਤ ਧੰਨਵਾਦੀ ਆ ਜੀ, ਜਿਨ੍ਹਾਂ ਨੇ ਆ ਕੇ ਇਸ ਪ੍ਰੋਗਰਾਮ ਨੂੰ ਅਟੈਂਡ ਕੀਤਾ ਅਤੇ ਰਿਕਾਰਡ ਕੀਤਾ। ਸੋ ਇਹ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਦੇਖੋ, ਜਿਸ ਤਰ੍ਹਾਂ ਭਲਵਾਨ ਘੁਲਦੇ ਆ, ਨਸ਼ਿਆਂ ਤੋਂ ਦੂਰ ਰਹਿੰਦੇ ਆ, ਸਾਡੇ ਨੌਜਵਾਨ ਪੀੜ੍ਹੀ ਨੂੰ ਵੀ ਘੋਲਾਂ ਵਿੱਚ ਅਤੇ ਆਪਣੇ ਕੁਸ਼ਤੀਆਂ ਵਿੱਚ, ਹੋਰ ਖੇਡਾਂ ਵਿੱਚ ਹਿੱਸਾ ਲੈਣਾ ਚਾਹੀਦਾ, ਤਾਂ ਕਿ ਨਸ਼ਿਆਂ ਤੋਂ ਦੂਰ ਹੋਇਆ ਜਾ ਸਕੇ। ਸਾਡੇ ਇਸ ਵੇਲੇ ਪੰਜਾਬ ਦੀ ਜਿਹੜੀ ਪੀੜ੍ਹੀ ਆ, ਇਹ ਨਸ਼ਿਆਂ ਵਿੱਚ ਡੁੱਬ ਚੁੱਕੀ ਹੈ। ਸੋ ਨਸ਼ਿਆਂ ਤੋਂ ਮੁਕਤੀ ਦਾ ਇੱਕੋ ਹੀ ਰਾਹ ਹੈ ਕਿ ਸਾਡੇ ਨੌਜਵਾਨ ਖੇਡਾਂ ਵਿੱਚ ਧਿਆਨ ਦੇਣ, ਕੁਸ਼ਤੀਆਂ ਵਿੱਚ ਧਿਆਨ ਦੇਣ, ਹੋਰ ਗੇਮਾਂ ਵਿੱਚ ਧਿਆਨ ਦੇਣ, ਨਸ਼ਿਆਂ ਨੂੰ ਛੱਡ ਕੇ ਤਿਆਗ ਕੇ ਮੁੜ ਕੇ ਪਹਿਲੇ ਵਾਲਾ ਰੰਗਲਾ ਪੰਜਾਬ ਬਣਾਇਆ ਜਾਵੇ, ਉਹੀ ਲਹਿਰਾਂ ਬਹਿਰਾਂ ਮੁੜ ਕੇ ਪੰਜਾਬ 'ਚ ਲਿਆਈਆਂ ਜਾਣ। ਸੋ ਇਹ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਜੀ, ਨਸ਼ੇ ਨਾ ਕਰੋ, ਨਸ਼ੇ ਦਾ ਕੋਹੜ ਛੱਡ ਦਿਓ। ਧੰਨਵਾਦ ਕਰਦੇ ਹਾਂ।
ਮੈਂ ਪਿੰਡ ਰੋੜਮਜਾਰਾ ਤੋਂ ਕਿਰਪਾਲ ਸਿੰਘ ਸੋਤਾ ਜੀ ਤੇ ਆਪਣੇ ਗੁਰਚੇਤ ਸਿੰਘ ਸੋਤਾ ਜੀ ਤੇ ਮਨੂ ਸਾਡਾ ਜਿਹੜਾ ਬੱਚਾ ਆ ਅਮਰੀਕਾ, ਹਰ ਸਾਲ, ਪਿਛਲੇ ਸਾਲ ਵੀ ਉਹਨੂੰ ਤਿੰਨ ਮੋਟਰਸਾਈਕਲ ਦਿੱਤੇ ਆ, ਐਤਕੀ ਚਾਰ ਦਿੱਤੇ ਆ। ਪਰਮਾਤਮਾ ਸਾਡੇ ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਨਸ਼ਿਆਂ ਤੋਂ ਬਚਾਵੇ, ਸਾਡੇ ਇਲਾਕੇ ਜਿੰਨੇ ਵੀ ਬੱਚੇ ਆ ਸਾਡੇ ਤਰੱਕੀ ਕਰਨ। ਖਨੈਲ ਔਰ ਰੋੜਮਜਾਰੇ ਦਾ ਕੋਈ ਫਰਕ ਨਹੀਂ, ਪਹਿਲਾਂ ਤੋਂ ਹੀ ਸਾਡਾ ਪਿੰਡ ਇੱਕ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਕਿਰਪਾਲ ਬਾਜੀ ਦੇ ਤੇ ਗੁਰਚੇਤ ਸਿੰਘ ਦੇ, ਬਾਕੀ ਸਾਰੇ ਨਗਰ ਨਿਵਾਸੀਆਂ ਦੇ ਧੰਨਵਾਦੀ ਹਾਂ।